ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਇੱਕੀ ਮਾਰਚ ਦੋ ਹਜ਼ਾਰ ਚੌਵੀ ਨੂੰ ਬਣ ਰਿਹਾ ਹੈ ਹੋਲਾਛਟਕ ਗੁਰੂਵਾਰ। ਇੱਕ ਚੁਟਕੀ ਹਲਦੀ ਘਰ ਦੇ ਵਿੱਚ ਇਸ ਜਗ੍ਹਾ ਤੇ ਪਾ ਦੇਣੀ ਹੈ, ਵੱਡੇ ਤੋਂ ਵੱਡਾ ਤੁਹਾਡੇ ਜੀਵਨ ਦਾ ਦੁੱਖ ਦੂਰ ਹੋ ਜਾਵੇਗਾ। ਅੱਜ ਦੀ ਵੀਡੀਓ ਵੀਰਵਾਰ ਦੇ ਦਿਨ ਦੀ ਹੈ। ਵੀਰਵਾਰ ਦੇ ਦਿਨ ਤੁਹਾਨੂੰ ਹਲਦੀ ਦਾ ਕਿਹੜਾ-ਕਿਹੜਾ ਉਪਾਅ ਕਰਨਾ ਹੈ। ਜੇਕਰ ਤੁਸੀਂ ਆਪਣੇ ਜੀਵਨ ਦੇ ਵਿੱਚ ਬਹੁਤ ਪਰੇਸ਼ਾਨ ਹੋ, ਕਰਜ਼ੇ ਵਰਗੀ ਸਮੱਸਿਆ ਤੁਹਾਡੇ ਜੀਵਨ 'ਚ ਬਹੁਤ ਆਉਂਦੀ ਹੈ, ਜੇਕਰ ਕਿਤੇ ਤੁਹਾਡਾ ਪੈਸਾ ਵੀ ਫਸ ਗਿਆ ਹੈ ਤੇ ਤੁਹਾਨੂੰ ਵੀਰਵਾਰ ਨੂੰ ਬਿਲਕੁਲ ਵੀ ਜਾਣ ਨਹੀਂ ਦੇਣਾ। ਤੁਸੀਂ ਇਹ ਉਪਾਅ ਜ਼ਰੂਰ ਕਰਨਾ ਹੈ ਜੋ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ। ਜੇ ਤੁਸੀਂ ਇਹ ਉਪਾਅ ਕਰ ਲੈਂਦੇ ਹੋ ਤਾਂ ਤੁਸੀਂ ਖੁਦ ਦੇਖੋਗੇ ਕਿ ਇਸ ਦਾ ਰਿਜ਼ਲਟ ਇੰਨਾ ਪੋਜ਼ੀਟਿਵ ਆਉਂਦਾ ਹੈ, ਇੰਨਾ ਚੰਗਾ ਆਉਂਦਾ ਹੈ ਕਿ ਤੁਹਾਡੇ ਜੀਵਨ ਦੀ ਜਿੰਨੀ ਵੀ ਗਰੀਬੀ ਹੈ, ਨਿਡਰਤਾ ਹੈ, ਉਹ ਬਹੁਤ ਤੇਜ਼ੀ ਦੇ ਨਾਲ ਖਤਮ ਹੋ ਜਾਵੇਗੀ। ਅਸੀਂ ਸਾਰੇ ਹੀ ਇਹੀ ਚਾਹੁੰਦੇ ਹਾਂ ਕਿ ਤੁਹਾਡੇ ਜੀਵਨ 'ਚ ਕਦੇ ਵੀ ਗਰੀਬੀ ਅਤੇ ਨਿਰਧਨਤਾ ਦਾ ਵਾਸ ਨਾ ਹੋਵੇ, ਸਾਡੇ ਜੀਵਨ 'ਚ ਕਦੇ ਵੀ ਧਨ ਦੀ ਕੋਈ ਵੀ ਸਮੱਸਿਆ ਨਾ ਹੋਵੇ। ਅਸੀਂ ਚਾਹੁੰਦੇ ਹਾਂ ਕਿ ਅਸੀਂ ਕਦੇ ਵੀ ਪੈਸਾ ਉਧਾਰ ਨਾ ਲਈਏ, ਪਰ ਆਖਿਰ ਹੁੰਦਾ ਕੀ ਹੈ, ਸਾਨੂੰ ਜ਼ਰੂਰਤ ਪੈ ਹੀ ਜਾਂਦੀ ਹੈ ਪੈਸੇ ਉਧਾਰੇ ਲੈਣ ਦੀ। ਇਹ ਸੋਚ ਕੇ ਹੀ ਥੋੜ੍ਹੇ ਟਾਈਮ ਬਾਅਦ ਅਸੀਂ ਉਸ ਦਾ ਪੈਸਾ ਵਾਪਸ ਕਰ ਦੇਵਾਂਗੇ, ਪਰ ਕੁਝ ਚੀਜ਼ਾਂ ਜੀਵਨ 'ਚ ਕੁਝ ਐਸੀਆਂ ਹੋ ਜਾਂਦੀਆਂ ਹਨ ਕਿ ਚਾਹ ਕੇ ਵੀ ਅਸੀਂ ਉਸ ਵਿਅਕਤੀ ਦਾ ਪੈਸਾ ਨਹੀਂ ਦੇ ਪਾਉਂਦੇ। ਦੇਖੋ, ਬਹੁਤ ਹੀ ਸਰਲ ਉਪਾਅ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਜਿੰਨਾ ਵੀ ਕਰਜ਼ਾ ਲਿਆ ਹੈ ਉਹ ਸਾਰਾ ਖਤਮ ਹੋ ਜਾਏਗਾ, ਨਾਲ ਹੀ ਤੁਹਾਨੂੰ ਬਹੁਤ ਜ਼ਿਆਦਾ ਧਨ ਲਾਭ ਹੋਵੇਗਾ। ਪਰ ਦੇਖੋ, ਹੋਲਾਛਟਕ ਹੋਲੀ ਤੋਂ ਅੱਠ ਦਿਨ ਪਹਿਲੇ ਦੇ ਦਿਨ ਜੋ ਹੁੰਦੇ ਹਨ ਅਤੇ ਇਹਨਾਂ ਦੇ ਵਿੱਚ ਜਿੰਨੇ ਵੀ ਇਹ ਅੱਠ ਦਿਨ ਹੁੰਦੇ ਹਨ, ਇਹਨਾਂ ਦਾ ਮਹੱਤਵ ਬਹੁਤ ਜ਼ਿਆਦਾ ਹੁੰਦਾ ਹੈ। ਇਹਨਾਂ ਅੱਠ ਦਿਨਾਂ ਦੇ ਵਿੱਚ ਤੁਸੀਂ ਕੋਈ ਵੀ ਸ਼ੁਭ ਕੰਮ ਨਹੀਂ ਕਰ ਸਕਦੇ, ਪਰ ਇਹਨਾਂ ਦਿਨਾਂ ਦੇ ਵਿੱਚ ਉਪਾਅ ਜ਼ਰੂਰ ਕਰਨੇ ਹਨ। ਤੁਸੀਂ ਇਸ ਦਿਨ ਆਪਣੇ ਜੀਵਨ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ ਦੇ ਲਈ ਉਪਾਅ ਕਰਨੇ ਹਨ। ਜੇਕਰ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਜੀਵਨ ਦੀਆਂ ਸਮੱਸਿਆਵਾਂ ਬਹੁਤ ਜਲਦੀ ਦੂਰ ਹੋ ਜਾਂਦੀਆਂ ਹਨ। ਚਲੋ ਗੱਲ ਕਰਦੇ ਹਾਂ ਉਹਨਾਂ ਉਪਾਅ ਦੇ ਬਾਰੇ। ਤੁਹਾਨੂੰ ਇਹ ਉਪਾਅ ਕਿਸ ਤਰ੍ਹਾਂ ਕਰਨਾ ਹੈ, ਕਦੋਂ ਕਰਨਾ ਹੈ, ਕਿਵੇਂ ਕਰਨਾ ਹੈ। ਇਹ ਚੁਟਕੀ ਭਰ ਹਲਦੀ ਤੁਹਾਡੇ ਜੀਵਨ ਦੇ ਸਾਰੇ ਦੁੱਖ, ਦਰਦ, ਕਸ਼ਟ ਦੂਰ ਕਰ ਦੇਵੇਗੀ। ਤੁਹਾਡੇ ਘਰ 'ਚ ਮਾਂ ਲਕਸ਼ਮੀ ਜੀ ਦਾ ਵਾਸ ਹੋਵੇਗਾ। ਤੁਸੀਂ ਕੀ ਕਰਨਾ ਹੈ, ਤੁਸੀਂ ਚੁਟਕੀ ਭਰ ਤੁਸੀਂ ਚੁਟਕੀ ਭਰ ਪੀਸੀ ਹੋਈ ਹਲਦੀ ਲੈਣੀ ਹੈ। ਜੇਕਰ ਤੁਹਾਡੇ ਕੋਲ ਪੀਸੀ ਹਲਦੀ ਹੈ ਤੇ ਤੁਸੀਂ ਉਸ ਨੂੰ ਯੂਜ਼ ਕਰੋ, ਲੇਕਿਨ ਉਹ ਹਲਦੀ ਸਾਫ਼ ਹੋਣੀ ਚਾਹੀਦੀ ਹੈ। ਸਾਫ਼ ਮਤਲਬ ਅਜੇ ਤੱਕ ਤੁਸੀਂ ਉਸ ਹਲਦੀ ਨੂੰ ਖਾਣੇ ਵਿੱਚ ਵਰਤਿਆ ਨਾ ਹੋਵੇ। ਹਲਦੀ ਲੈਣੀ ਚੁਟਕੀ ਭਰ ਹੈ, ਪੀਸੀ ਹੋਈ ਲੈਣੀ ਹੈ।
ਹੁਣ ਤੁਹਾਨੂੰ ਕੀ ਕਰਨਾ ਹੈ ਕਿ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਜਲ ਲੈਣਾ ਹੈ, ਸ਼ੁੱਧ ਜਲ, ਉਸ ਨੂੰ ਤੁਸੀਂ ਹਲਦੀ ਦੇ ਵਿੱਚ ਮਿਲਾ ਲੈਣਾ ਹੈ ਤੇ ਥੋੜ੍ਹੀ ਜਿਹੀ ਹਲਦੀ, ਦੋ ਤਿੰਨ ਚੁਟਕੀ ਹਲਦੀ ਨੂੰ ਸ਼ੁੱਧ ਜਲ 'ਚ ਚੰਗੀ ਤਰ੍ਹਾਂ ਮਿਲਾ ਲੈਣਾ ਹੈ। ਹੁਣ ਤੁਸੀਂ ਇਹ ਹਲਦੀ ਵਾਲਾ ਜਲ, ਯਾਨੀ ਕਿ ਉਹ ਚੁਟਕੀ ਭਰ ਹਲਦੀ ਨੂੰ ਆਪਣੇ ਘਰ ਦੇ ਵਿੱਚ ਸਭ ਥਾਵਾਂ 'ਤੇ ਰੱਖਣਾ ਹੈ। ਜਿਵੇਂ ਹੁਣ ਕਿ ਤੁਹਾਡੇ ਘਰ 'ਚ ਜਿੰਨੇ ਵੀ ਕਮਰੇ ਹਨ, ਉੱਥੇ ਕੋਨੇ ਦੇ ਵਿੱਚ ਹਲਦੀ ਵਾਲਾ ਜਲ ਪਾ ਦੇਣਾ ਹੈ। ਇਸ ਤੋਂ ਬਾਅਦ ਉਹ ਹਲਦੀ ਵਾਲਾ ਜਲ ਜਿਸ ਵਿੱਚ ਤੁਸੀਂ ਥੋੜ੍ਹੀ ਜਿਹੀ ਹਲਦੀ ਪਾ ਕੇ ਉਸ ਨੂੰ ਮਿਕਸ ਕੀਤਾ ਸੀ, ਇਸ ਤੋਂ ਬਾਅਦ ਹਲਦੀ ਵਾਲਾ ਜਲ ਤੁਹਾਨੂੰ ਆਪਣੇ ਘਰ ਦੇ ਮੁੱਖ ਦੀਵਾਰ 'ਤੇ ਦੋਨਾਂ ਪਾਸੇ ਪਾਉਣਾ ਹੈ, ਯਾਨੀ ਕਿ ਬਾਹਰ ਦੀ ਤਰਫ ਤੇ ਅੰਦਰ ਦੀ ਤਰਫ। ਦੇਖੋ, ਜੇਕਰ ਤੁਸੀਂ ਇਹ ਹਲਦੀ ਵਾਲਾ ਜਲ ਤੁਸੀਂ ਆਪਣੇ ਘਰ 'ਚ ਪਾ ਦਿੰਦੇ ਹੋ ਤਾਂ ਇਹ ਤੁਹਾਡੇ ਜੀਵਨ 'ਚ ਧਨ ਖਿੱਚਦਾ ਹੋਇਆ ਲੈ ਕੇ ਆਵੇਗਾ, ਕਿਉਂਕਿ ਜੋ ਹਲਦੀ ਹੈ ਉਹ ਗੁਰੂ ਗ੍ਰਹਿ ਨੂੰ ਮਜ਼ਬੂਤ ਕਰਦੀ ਹੈ। ਇਹ ਕਈ ਵਾਰ ਤੁਸੀਂ ਖੁਦ ਦੇਖਿਆ ਹੋਵੇਗਾ ਕਿ ਜਦੋਂ ਵੀ ਤੁਸੀਂ ਕੋਈ ਸ਼ੁਭ ਕੰਮ ਕਰਦੇ ਹੋ ਤਾਂ ਹਲਦੀ ਉਸ ਵਿੱਚ ਜ਼ਰੂਰ ਲੈਂਦੇ ਹੋ। ਗੁਰੂਵਾਰ ਦੇ ਦਿਨ ਤਾਂ ਤੁਸੀਂ ਕਈ ਵਾਰ ਦੇਖਿਆ ਹੋਵੇਗਾ ਕਿ ਜਦੋਂ ਸ਼੍ਰੀ ਹਰੀ ਵਿਸ਼ਨੂੰ ਜੀ ਦੀ ਪੂਜਾ ਕਰਦੇ ਹਾਂ, ਉਹਨਾਂ ਦਾ ਪੂਜਨ ਕਰਦੇ ਹਾਂ, ਤਾਂ ਉਸ ਦੇ ਵਿੱਚ ਵੀ ਅਸੀਂ ਹਲਦੀ ਜ਼ਰੂਰ ਲਾਉਂਦੇ ਹਾਂ। ਜੇਕਰ ਹਲਦੀ ਦਾ ਉਪਾਅ ਤੁਸੀਂ ਕਰ ਲਿਆ ਤਾਂ ਮੰਨ ਕੇ ਚੱਲੋ ਕਿ ਤੁਹਾਡੇ ਸਾਰੀ ਗਰੀਬੀ ਕੱਟੀ ਜਾਵੇਗੀ। ਵੱਡੀ ਤੋਂ ਵੱਡੀ ਸਮੱਸਿਆ ਵੀ ਕੋਈ ਵੀ ਹੋਵੇ, ਉਹ ਖਤਮ ਹੋ ਜਾਵੇਗੀ। ਦੂਸਰਾ ਉਪਾਅ ਹੈ ਦੋਸਤੋ, ਜੋ ਗੁਰੂਵਾਰ ਦਾ ਦਿਨ ਹੁੰਦਾ ਹੈ ਉਹ ਸਮਰਪਿਤ ਹੁੰਦਾ ਹੈ ਸਿੱਧਾ ਸ਼੍ਰੀ ਹਰੀ ਵਿਸ਼ਨੂੰ ਜੀ ਨੂੰ ਅਤੇ ਵਿਅਕਤੀ ਨੂੰ ਧਨ ਦੇਣ ਦਾ ਕੰਮ ਕਰਦੇ ਹਨ ਮਾਤਾ ਲਕਸ਼ਮੀ ਜੀ। ਪਰ ਕਿਸ ਵਿਅਕਤੀ ਨੂੰ ਧਨ ਦੇਣਾ ਹੈ, ਕਿੰਨਾ ਦੇਣਾ ਹੈ, ਇਹ ਸ਼੍ਰੀ ਵਿਸ਼ਨੂੰ ਭਗਵਾਨ ਜੀ ਦੇ ਹੱਥ ਦੇ ਵਿੱਚ ਹੁੰਦਾ ਹੈ। ਜੇ ਤੁਸੀਂ ਆਪਣੇ ਗੁਰੂ ਗ੍ਰਹਿ ਨੂੰ ਮਜ਼ਬੂਤ ਕਰ ਲਿਆ, ਜਦੋਂ ਆਪਣੇ ਸ਼੍ਰੀ ਹਰੀ ਵਿਸ਼ਨੂੰ ਜੀ ਨੂੰ ਪ੍ਰਸੰਨ ਕਰ ਲਿਆ, ਵਿਸ਼ਨੂੰ ਜੀ ਦੀ ਕਿਰਪਾ ਜੇਕਰ ਤੁਸੀਂ ਪਾ ਲਈ ਤੇ ਮੰਨ ਕੇ ਚੱਲੋ ਕਿ ਗਰੀਬੀ ਤੁਹਾਡੇ ਘਰ ਦੇ ਆਸ-ਪਾਸ ਵੀ ਨਹੀਂ ਭਟਕੇਗੀ। ਤੁਸੀਂ ਕੀ ਕਰਨਾ ਹੈ, ਹਲਦੀ ਦੀ ਪੰਜ ਗੰਢ ਲੈਣੀ ਹੈ, ਪਰ ਪੰਜ ਗੰਢ ਤੁਹਾਨੂੰ ਵੀਰਵਾਰ ਦੇ ਦਿਨ ਸ਼੍ਰੀ ਹਰੀ ਵਿਸ਼ਨੂੰ ਜੀ ਨੂੰ ਅਰਪਿਤ ਕਰਨੀ ਹੈ। ਇੱਕ ਦੇਸੀ ਘਿਓ ਦਾ ਦੀਪਕ ਜਗਾਉਣਾ ਹੈ ਤੇ ਗੋਲ ਬੱਤੀ ਦਾ, ਜਿਸ ਦੇ ਅੰਦਰ ਤੁਹਾਨੂੰ ਸ਼ੁੱਧ ਦੇਸੀ ਸ਼ੁੱਧ ਦੇਸੀ ਘਿਓ ਭਰਨਾ ਹੈ। ਹਲਦੀ ਦੀ ਗੰਢ ਸ਼੍ਰੀ ਹਰੀ ਵਿਸ਼ਨੂੰ ਜੀ ਨੂੰ ਅਰਪਿਤ ਕਰਨੀ ਹੈ ਅਤੇ ਪ੍ਰਾਰਥਨਾ ਕਰਨੀ ਹੈ ਕਿ ਮੇਰੇ ਜੀਵਨ ਦੀ ਗਰੀਬੀ ਬਹੁਤ ਜ਼ਿਆਦਾ ਵੱਧ ਗਈ ਹੈ, ਮੈਂ ਜੀਵਨ 'ਚ ਬਹੁਤ ਜ਼ਿਆਦਾ ਪਰੇਸ਼ਾਨ ਹਾਂ, ਕਰਜ਼ੇ ਦੀ ਸਮੱਸਿਆ ਮੇਰਾ ਸਾਥ ਨਹੀਂ ਛੱਡ ਰਹੀ। ਜੋ ਵੀ ਤੁਹਾਡੀ ਸਮੱਸਿਆ ਹੈ ਉਸ ਦੀ ਪ੍ਰਾਰਥਨਾ ਕਰਨੀ ਹੈ। ਇਹ ਉਪਾਅ ਧਨ ਦੇ ਨਾਲ ਸੰਬੰਧਿਤ ਜੁੜੀਆਂ ਹੋਈਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਦੇ ਲਈ ਹੁੰਦਾ ਹੈ, ਕਿਉਂਕਿ ਸ਼੍ਰੀ ਹਰੀ ਵਿਸ਼ਨੂੰ ਜਦੋਂ ਕਿਸੇ ਵਿਅਕਤੀ ਤੋਂ ਪ੍ਰਸੰਨ ਹੁੰਦੇ ਹਨ ਤਾਂ ਆਪਣੀ ਤਾਕਤ ਦੀ, ਗਰੀਬੀ ਦੀ ਨਿਰਧਨ ਨਿਰਧਨਤਾ ਨੂੰ ਬਹੁਤ ਤੇਜ਼ੀ ਦੇ ਨਾਲ ਖਤਮ ਕਰ ਦਿੰਦੇ ਹਨ।
ਇਹ ਉਪਾਅ ਨੂੰ ਕਰ ਲੈਣਾ ਬਹੁਤ ਛੋਟਾ ਜਿਹਾ ਉਪਾਅ ਹੈ, ਜ਼ਰੂਰ ਕਰੋ। ਇਸ ਨੂੰ ਕਰਨ ਤੇ ਜ਼ਿਆਦਾ ਟਾਈਮ ਨਹੀਂ ਲੱਗੇਗਾ। ਪੰਜ ਸਾਬਤ ਗੰਢ ਤੁਹਾਨੂੰ ਲੈਣੀ ਹੈ, ਇਸ ਦਾ ਖਾਸ ਕਰਕੇ ਜ਼ਰੂਰ ਧਿਆਨ ਰੱਖਣਾ ਹੈ। ਹੁਣ ਗੱਲ ਕਰਦੇ ਹਾਂ ਅਗਲੇ ਉਪਾਅ ਦੀ। ਤੀਸਰਾ ਉਪਾਅ ਜੋ ਕਿ ਤੁਸੀਂ ਵੀਰਵਾਰ ਦੇ ਦਿਨ ਕਰਨਾ ਹੈ। ਦੇਖੋ ਜੀ, ਭਗਵਾਨ ਵਿਸ਼ਨੂੰ ਜੀ ਉਹਨਾਂ ਨੂੰ ਸਭ ਤੋਂ ਪਿਆਰਾ ਕੀ ਹੈ? ਉਹਨਾਂ ਨੂੰ ਸਭ ਤੋਂ ਪਿਆਰਾ ਹੈ ਤੁਲਸੀ ਦਾ ਪੌਦਾ, ਯਾਨੀ ਕਿ ਤੁਲਸੀ ਮਈਆ ਵਿਸ਼ਨੂੰ ਜੀ ਨੂੰ ਬਹੁਤ ਪਿਆਰੇ ਹਨ। ਤੇ ਜੇਕਰ ਤੁਸੀਂ ਭਗਵਾਨ ਵਿਸ਼ਨੂੰ ਜੀ ਨੂੰ ਪ੍ਰਸੰਨ ਕਰ ਲਿਆ ਤਾਂ ਤੁਸ ਤਾਂ ਤੁਲਸੀ ਮਈਆ ਵੀ ਖੁਦ ਪ੍ਰਸੰਨ ਹੋ ਜਾਣਗੇ, ਤੇ ਜੇਕਰ ਤੁਸੀਂ ਤੁਲਸੀ ਮਈਆ ਨੂੰ ਪ੍ਰਸੰਨ ਕਰ ਲਿਆ ਤਾਂ ਵਿਸ਼ਨੂੰ ਜੀ ਵੀ ਆਪੇ ਹੀ ਪ੍ਰਸੰਨ ਹੋ ਜਾਣਗੇ। ਤੇ ਤੁਸੀਂ ਕੀ ਕਰ ਤੁਸੀਂ ਕੀ ਕਰਨਾ ਹੈ? ਹਲਦੀ ਪਾ ਕੇ ਇੱਕ ਦੀਵਾ ਤਿਆਰ ਕਰਨਾ ਹੈ, ਯਾਨੀ ਕਿ ਇੱਕ ਦੇਸੀ ਘਿਓ ਦਾ ਇੱਕ ਦੀਵਾ ਲਵੋ। ਜੋ ਤੁਸੀਂ ਦੀਵਾ ਤਿਆਰ ਕਰਨਾ ਹੈ ਉਹ ਦੇਸੀ ਘਿਓ ਨਾਲ ਕਰਨਾ ਹੈ। ਉਸ ਦੇ ਅੰਦਰ ਤੁਸੀਂ ਗੋਲ ਬੱਤੀ ਲਾਉਣੀ ਹੈ ਅਤੇ ਚੁਟਕੀ ਭਰ ਹਲਦੀ ਉਸ ਵਿੱਚ ਪਾ ਦੇਣੀ ਹੈ, ਤੇ ਚੁਟਕੀ ਭਰ ਹਲਦੀ ਤੁਸੀਂ ਅਲੱਗ ਤੋਂ ਲੈਣੀ ਹੈ। ਤੇ ਤੁਸੀਂ ਇਹ ਦੋ ਚੀਜ਼ਾਂ ਲੈ ਕੇ ਪਹੁੰਚ ਜਾਣਾ ਹੈ ਤੁਲਸੀ ਜੀ ਦੇ ਪੌਦੇ ਦੇ ਕੋਲ। ਜੇਕਰ ਤੁਹਾਡੇ ਘਰ ਦੇ ਆਸ-ਪਾਸ ਤੁਲਸੀ ਦਾ ਪੌਦਾ ਹੈ ਤਾਂ ਤੁਸੀਂ ਉੱਥੇ ਵੀ ਇਹ ਉਪਾਅ ਕਰ ਸਕਦੇ ਹੋ। ਜੇਕਰ ਘਰ ਦੇ ਅੰਦਰ ਤੁਲਸੀ ਦਾ ਪੌਦਾ ਹੈ, ਉੱਥੇ ਵੀ ਕਰ ਸਕਦੇ ਹੋ। ਜੇਕਰ ਕਿਤੇ ਵੀ ਨਹੀਂ ਹੈ ਤਾਂ ਤੁਸੀਂ ਇਹ ਉਪਾਅ ਮੰਦਰ 'ਚ ਵੀ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ? ਤੁਲਸੀ ਜੀ ਦਾ ਪੌ ਤੁਲਸੀ ਜੀ ਦੇ ਪੌਦੇ ਦੇ ਕੋਲ ਬੈਠ ਜਾਣਾ ਹੈ, ਉਹਨਾਂ ਨੂੰ ਪ੍ਰਣਾਮ ਕਰਨਾ ਹੈ ਤੇ ਚੁਟਕੀ ਭਰ ਹਲਦੀ ਮਾਤਾ ਤੁਲਸੀ ਜੀ ਦੇ ਪੌਦੇ ਦੇ ਕੋਲ ਰੱਖ ਦੇਣੀ ਹੈ। ਹੁਣ ਜੋ ਤੁਸੀਂ ਦੀਪਕ ਤਿਆਰ ਕੀਤਾ ਗੋਲ ਬੱਤੀ ਦੇ ਨਾਲ, ਉਹ ਦੀਵਾ ਤੁਸੀਂ ਤੁਲਸੀ ਮਾਤਾ ਜੀ ਦੇ ਪੌਦੇ ਤੇ ਰੱਖਣਾ ਹੈ। ਵਿਸ਼ਨੂੰ ਜੀ ਦਾ ਇਹ ਮੰਤਰ ਜਾਪ ਕਰਦੇ ਹੋਏ, ਓਮ ਨਮੋ ਭਗਵਤੇ ਵਾਸੁਦੇਵੇ ਨਮੇ। ਇਸ ਤਰ੍ਹਾਂ ਕਰਨ ਨਾਲ ਤੁਲਸੀ ਮਈਆ ਬਹੁਤ ਪ੍ਰਸੰਨ ਹੁੰਦੇ ਹਨ ਅਤੇ ਵਿਸ਼ਨੂੰ ਜੀ ਵੀ ਪ੍ਰਸੰਨ ਹੋ ਜਾਣਗੇ। ਜਿਹੜਾ ਵੀ ਵਿਅਕਤੀ ਇਸ ਉਪਾਅ ਨੂੰ ਵੀਰਵਾਰ ਦੇ ਦਿਨ ਕਰ ਲੈਂਦਾ ਹੈ, ਤੁਹਾਡੇ ਘਰ ਇੰਨਾ ਧਨ ਆਵੇਗਾ ਜੋ ਉਹਨਾਂ ਨੇ ਕਦੀ ਸੋਚਿਆ ਵੀ ਨਹੀਂ ਹੋਵੇਗਾ। ਜਿਸ ਵਿਅਕਤੀ ਤੋਂ ਵੀ ਸ਼੍ਰੀ ਹਰੀ ਵਿਸ਼ਨੂੰ ਜੀ ਪ੍ਰਸੰਨ ਹੋ ਜਾਂਦੇ ਹਨ, ਉਹਨਾਂ ਦੇ ਜੀਵਨ 'ਚ ਇੰਨਾ ਜ਼ਿਆਦਾ ਧਨ ਆਵੇਗਾ ਕਿ ਉਹ ਕਦੇ ਵੀ ਸੰਭਾਲ ਵੀ ਨਹੀਂ ਪਾਉਣਗੇ ਕਿ ਉਹ ਕਦੇ ਵੀ ਸੰਭਾਲ ਨਹੀਂ ਪਾਉਣਗੇ। ਹਰ ਪਾਸੇ ਤੋਂ ਖੁਸ਼ੀਆਂ ਹੀ ਖੁਸ਼ੀਆਂ ਪ੍ਰਾਪਤ ਹੋਣਗੀਆਂ। ਜੀਵਨ 'ਚ ਦੁੱਖ, ਦਰਦ, ਕਸ਼ਟ ਨਹੀਂ ਆ ਸਕਦਾ। ਦੇਖੋ, ਜੋ ਹਲਦੀ ਹੁੰਦੀ ਹੈ ਉਹ ਬਹੁਤ ਹੀ ਚਮਤਕਾਰੀ ਹੁੰਦੀ ਹੈ। ਵੀਰਵਾਰ ਦੇ ਦਿਨ ਤੁਸੀਂ ਇਹ ਉਪਾਅ ਜ਼ਰੂਰ ਕਰਨਾ ਹੈ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।